ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੀਮਾ ਰਾਣੀ।
ਅੱਛਾ, ਕਿੰਨੇ ਨੰਬਰ ਵਾਰਡ 'ਚ ਖੜੇ ਹੋ ਤੁਸੀਂ?
ਮੈਂ ਵਾਰਡ ਨੰਬਰ ਤਿੰਨ ਦੀ candidate ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ?
ਮੈਂ ਵਾਰਡ ਦੇ ਵਿੱਚ ਰਾਊਂਡ ਲਾਇਆ, ਵਾਰਡ ਦੇ ਵਿੱਚੋਂ ਮੈਨੂੰ ਮੇਰੀਆਂ ਭੈਣਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਅਤੇ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਮੇਰੀ ਜਿੱਤ ਪੱਕੀ ਹੋਊ।
ਕੀ ਨਾਮ ਹੈ?
ਹਾਂਜੀ, ਸ਼ਰਨਜੀਤ ਜੀ।
ਸ਼ਰਨਜੀਤ, ਕਿਵੇਂ ਦੇਖਦੇ ਹੋ ਜਿਹੜਾ ਅ, ਇਸ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸ਼ਰਨਜੀਤ ਕੌਰ ਹੈ ਤੇ ਅਸੀਂ ਜਿਹੜਾ ਵਾਰਡ ਨੰਬਰ ਤਿੰਨ ਦੇ ਵਿੱਚ ਜਿਹੜੇ ਸਾਡੇ ਸੀਮਾ ਮੈਂ ਭੈਣ ਜੀ ਨੇ ਆਮ ਆਦਮੀ ਪਾਰਟੀ ਦੇ ਵਿੱਚ ਵੂਮਨ ਵਿੰਗ ਦੇ ਵਿੱਚ ਬਹੁਤ ਸਮੇਂ ਤੋਂ ਕੰਮ ਕਰ ਰਹੇ ਨੇ। ਇਹਨਾਂ ਦੀ ਮਿਹਨਤ ਨੂੰ ਪਾਰਟੀ ਨੇ ਦੇਖਦੇ ਹੋਏ ਤੇ ਇਹਨਾਂ ਨੂੰ ਜਿਹੜਾ ਇੱਕ ਟਿਕਟ ਨਾਲ ਨਵਾਜਿਆ ਤੇ ਅਸੀਂ ਇਹ ਉਮੀਦ ਰੱਖਦੇ ਹਾਂ ਕਿ ਸਾਰੇ ਵਾਰਡ ਦਾ ਸਹਿਯੋਗ ਹੈ ਜਿਹੜਾ ਉਹ ਇੰਨਾ ਕੁ ਸਹਿਯੋਗ ਦਿੱਤਾ ਸਾਰੀਆਂ ਭੈਣਾਂ ਨੇ। ਪਿੱਛੋਂ ਤੱਕ ਨਿਗਾਹ ਮਾਰੋਗੇ, ਭੈਣਾਂ ਦਾ ਕਾਫਲਾ ਬਹੁਤ ਵੱਡਾ ਹੈ ਤੇ ਉਹਦੇ ਵਿੱਚ ਇਹ ਹੈ ਵੀ ਅਸੀਂ ਅ, ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੋਲੀ ਪਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਸੀਮਾ ਮਿੱਤਲ ਭੈਣ ਜਿੰਦਾਬਾਦ।
ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਕੌਰ ਹੈ ਤੇ ਸਭ ਤੋਂ ਪਹਿਲਾਂ ਪ- ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਮੈਂ ਵੂਮਨ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹਾਂ ਜੀ। ਅਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਸਾਡੀ ਡਿਊਟੀ ਲੱਗੀ ਹੈ। ਅਸੀਂ ਤਿੰਨ ਨੰਬਰ ਵਾਰਡ 'ਚ ਮੈਡਮ ਸੀਮਾ ਰਾਣੀ ਜੀ ਜੋ ਮਤਲਬ ਆਮ ਆਦਮੀ ਪਾਰਟੀ ਵੱਲੋਂ election ਲੜ ਰਹੇ, ਉਹਨਾਂ ਦੀ ਸਪੋਰਟ ਤੇ ਆਏ ਹਾਂ। ਤਾਂ ਸਾਨੂੰ ਬੜਾ ਵਧੀਆ ਲੱਗਿਆ ਵਾਰਡ ਦੇ ਵਿੱਚ ਆ ਕੇ, ਜਦੋਂ ਕਿ ਸਾਰਿਆਂ ਨੇ ਮਤਲਬ ਪੜ੍ਹਿਆ ਲਿਖਿਆ ਵਾਰਡ ਹੋਣ ਦੇ ਨਾਤੇ ਜੋ ਸਰਕਾਰ ਕੰਮ ਕਰ ਰਹੀ ਹੈ ਉਹ ਧਿਆਨ 'ਚ ਆ ਉਹਨਾਂ ਦੇ ਸਾਰੇ, ਸਾਨੂੰ ਕਹਿਣ ਦੀ ਲੋੜ ਨਹੀਂ। ਇਹਦੇ ਕਰਕੇ ਸਾਡਾ ਬਹੁਤ ਵਧੀਆ ਸਾਥ ਦੇ ਰਿਹਾ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਸਾਡੇ ਆਮ ਆਦਮੀ ਪਾਰਟੀ ਦੇ candidate ਸੀਮਾ ਰਾਣੀ ਮਿੱਤਲ ਜੀ, ਉਹ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਹੈ ਤੇ ਅਸੀਂ ਝੋਲੀ 'ਚ ਪਾਵਾਂਗੇ ਇਹ ਸੀਟ ਜਿੱਤ ਕੇ। ਤੇ ਸਾਰੀਆਂ ਭੈਣਾਂ ਦਾ ਸਹਿਯੋਗ ਸਾਡੇ ਨਾਲ ਬਹੁਤ ਜ਼ਿਆਦਾ ਹੈ। ਸੀਮਾ ਭੈਣ ਜੀ ਸਾਡੇ ਤੋਂ ਬਹੁਤ ਦੇਰ ਦੇ ਪੁਰਾਣੇ ਵੂਮਨ ਵਿੰਗ 'ਚ ਕੰਮ ਕਰ ਰਹੇ ਹੈ। ਇਹਦੇ ਕਰਕੇ ਇਹਨਾਂ ਦਾ ਪਹਿਲਾਂ ਹੀ ਸੇ ਬਹੁਤ ਸੀਗੀ, ਪਰ ਸਾਰੀ ਪਾਰਟੀ ਇਹਦੇ ਨਾਲ ਪਾਰਟੀ ਸਪੋਰਟ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਊਗੀ। ਸਾਰੀਆਂ ਸੀਟਾਂ ਅਸੀਂ ਸਾਰੇ ਵਾਰਡ ਭਿੱਖੀ ਚੋਂ ਅਸੀਂ ਸਾਰੀਆਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਮੰਜੂ ਰਾਣੀ ਹੈ।
ਕਿਵੇਂ ਦੇਖਦੇ ਹੋ ਜਿਹੜਾ ਅੱਜ ਚੋਣ ਮੁਹਿੰਮ ਦੇ ਵਿੱਚ ਤੁਸੀਂ ਆਏ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਬਾਕੀ ਸਾਡੀ ਭੈਣ ਮਿਹਨਤ ਕਰਦੀ ਹੈ ਸੀਮਾ ਮਿੱਤਲ ਰਾਣੀ, ਇਹ ਮਿਹਨਤ ਬਹੁਤ ਕਰਦੇ ਨੇ। ਬਾਕੀ ਸਾਰੀਆਂ ਭੈਣਾਂ ਤੁਸੀਂ ਇਕੱਠ ਦੇਖ ਕੇ ਆਪ ਹੀ ਮਤਲਬ ਅੰਦਾਜ਼ਾ ਲਾ ਸਕਦੇ ਹੋ ਵੀ ਸਾਡੇ ਭੈਣ ਤਾਂ ਅੱਜ ਵੀ ਐਂ ਲੱਗਦਾ ਖੜਾ ਜਿਵੇਂ ਜਿੱਤੇ ਪਏ ਹੁੰਦੇ ਆ। ਤੇ ਸਾਨੂੰ ਆਸ ਉਮੀਦ ਵੀ ਇਹੀ ਹੈ ਵੀ ਸਾਰੀਆਂ ਭੈਣਾਂ ਇਸੇ ਤਰ੍ਹਾਂ ਰਲ ਮਿਲ ਕੇ ਹੋਰ ਜ਼ਿਆਦਾ ਇੱਕ ਦਿਨ ਜਿਹੜਾ ਰਹਿ ਗਿਆ ਵੋਟਾਂ ਦੇ ਚੁਣਾਵ 'ਚ ਆਪਣੇ, ਉਹ ਮਿਹਨਤ ਕਰਕੇ ਇਹਨਾਂ ਨੂੰ ਅੱਗੇ ਲੈ ਕੇ ਜਾਣਗੇ ਤੇ ਜਿਤਾਉਣਗੇ, ਤੇ ਵੈਸੇ ਹੀ ਜਿੱਤੇ ਹੀ ਪਏ ਨੇ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਵੀ?
ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਜੀ, ਸੱਚ ਦਾ ਸਾਥ ਦਿਓ, ਮਿਹਨਤ ਦਾ ਸਾਥ ਦਿਓ, ਨਾ ਕਿ ਆਪਾਂ ਪੈਸਾ ਜਾਂ ਕੋਈ ਠੱਗੀ ਦੇਖੀਏ, ਕਿਉਂਕਿ ਆਪਣੇ ਨੋਰਮਲ ਕੰਮ ਹੁੰਦੇ ਆ ਭੈਣਾਂ ਦੇ। ਉਹ ਸਾਨੂੰ ਲੱਗਦਾ ਵੀ ਸਾਡੀ ਭੈਣ ਪੁਰਾਣੇ ਟਾਈਮ ਤੋਂ ਕਰ ਵੀ ਰਹੀ ਹੈ ਤੇ ਆਉਣ ਵਾਲੇ ਟਾਈਮ 'ਚ ਇਹ ਕਰੂਗੀ ਵੀ, ਕਿਉਂਕਿ ਇਹ ਸੰਘਰਸ਼ਾਂ ਨਾਲ ਲੜਨ ਵਾਲੀ ਲੇਡੀਜ਼ ਹੈ, ਅੱਗੇ ਹੋ ਕੇ ਆਪਦੇ ਹੱਕਾਂ ਵਾਸਤੇ, ਲੋਕਾਂ ਦੇ ਹੱਕਾਂ ਵਾਸਤੇ ਬੋਲਣ ਵਾਲੀ ਲੇਡੀਜ਼ ਹੈ।